ਪਰ ਨੰਨੀ, ਓ ਨੰਨੀ, ਓ ਨੰਨੀ, ਓ ਬਣ ਗਿਆ ਜਹਾਜ਼, ਓ ਦੇਖ
ਇਹ ਆ ਲਓ ਜੀ, ਏ ਜਹਾਜ਼, ਏ ਆ ਲਓ ਬੱਲੇ, ਪਰ ਪੁਆਇੰਟ ਏ ਏ ਏ ਏ ਏ ਬਣਾ ਦੇ ਜਹਾਜ਼।
ਪੀਟਰ ਬਿਲਟ ਕਬੱਡੀ ਦਾ। ਉਹ ਕਹਿੰਦੇ ਨੰਨੀ ਆ ਗਿਆ, ਨੰਨੀ ਆ ਗਿਆ ਖੇਡ ਮੈਦਾਨ ਦੇ ਅੰਦਰ। ਨੰਨੀ ਦੀ ਕਬੱਡੀ ਪੈ ਰਹੀ ਹੈ। ਨੰਨੀ ਦੀ ਕਬੱਡੀ ਤੇ ਦੇਖਾਂਗੇ ਕੌਣ ਬਾਜਾ ਬਾਜਾ ਕਰਾਵੇਗਾ। ਆ ਕਹਿੰਦੇ ਪ੍ਰੀਤ ਬਾਗੇ ਪੁਰਾਣੇ ਵਾਲਾ ਹੈ, ਪਰ ਨੰਨੀ, ਓ ਨੰਨੀ, ਓ ਨੰਨੀ, ਓ ਬਣ ਗਿਆ ਜਹਾਜ਼, ਓ ਦੇਖ, ਓ ਦੇਖ।
ਇਹ ਆ ਲਓ ਜੀ, ਏ ਜਹਾਜ਼, ਏ ਆ ਲਓ ਲੈ ਵੀ ਨੰਨੀ, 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 ਦੁਨੀਆ ਜਹਾਜ਼ ਦੇਖਣਾ ਚਾਹੁੰਦੀ ਆ।
ਉਹ ਕਹਿੰਦੇ ਜਹਾਜ਼ ਦੇਖਣਾ ਚਾਹੁੰਦੀ ਆ, ਜਹਾਜ਼ ਦੇਖਣਾ ਚਾਹੁੰਦੀ ਆ, ਪਰ ਫਿਰੋਜ਼ਪੁਰੀਆ, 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 ਉਹ ਮੇਲਾ ਨੱਚ ਪਿਆ, ਮੇਲਾ ਨੱਚ ਪਿਆ, ਮੇਲਾ ਨੱਚ ਪਿਆ।
ਦੁਨੀਆ, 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 ਦੁਨੀਆ ਜਹਾਜ਼ ਵੇਖਣਾ ਚਾਹੁੰਦੀ ਆ ਦੁਨੀਆ। ਓ ਫਿਰੋਜ਼ਪੁਰੀਆ, ਓਏ ਆ ਕੀ ਬਣ ਗਿਆ ਟਾਕਾ ਨੀਨੀ ਵਾਲਿਓ? ਬੱਲੇ, ਪਰ ਪੁਆਇੰਟ ਏ ਏ ਏ ਏ ਏ ਬਣਾ ਦੇ ਜਹਾਜ਼, ਨੇੜੇ ਜੇ ਜਾ ਕੇ ਮੁੜਾਇਆ ਭਰਾਵਾ।
ਓ ਓ ਓ ਫਿਰੋਜ਼ਪੁਰੀਆ, ਫਿਰੋਜ਼।
ਲਓ ਸਾਹਮਣੇ ਇਸ ਵੇਲੇ
ਜੇਕਰ ਪ੍ਰੀਤ ਜੱਫਾ ਲਾਵੇਗਾ, ਜੱਸੀ ਕਹਿੰਦਾ ਪੰਜ ਸੌ। ਲੋ ਨੰਨੀ ਦੀ ਕਬੱਡੀ, ਜਹਾਜ਼ ਬਣਨੇ ਚਾਹੀਦੇ ਆ ਜਾਂ ਫਿਰ
ਲਓ ਜਾ ਆ ਲਓ ਏ ਆ ਆ ਏ ਆ ਏ ਆ ਲਓ ਜੀ, ਏ ਆ ਲਓ।
ਇਹ ਆ ਇਹ ਆ ਇਹ ਆ ਇਹ ਆ ਇਹ ਆ ਇਹ।